ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ Talwandi sabho ਦੇ ਦਰਸ਼ਨ ਕਰੋ ਜੀ। ਆਓ ਸਾਰੇ ਭੈਣ ਭਰਾ, ਤੁਹਾਨੂੰ ਪਤਾ ਇੱਥੇ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਆਏ ਆ ਤੇ ਇੱਥੇ ਮਹਾਰਾਜ ਨੇ ਕਮਰ ਕਸਾ ਖੋਲ੍ਹਿਆ ਸੀ ਆਪਣਾ ਆ ਕੇ, ਤੇ ਇਸ ਜਗ੍ਹਾ ਦਾ ਨਾਮ ਫਿਰ ਦਮਦਮਾ ਸਾਹਿਬ ਪਿਆ ਗਿਆ ਸੀਗਾ। ਦਮ ਲਿਆ ਇੱਥੇ ਆ ਕੇ ਮਹਾਰਾਜ ਨੇ। ਇੱਕ ਸਵਾ ਸਾਲ ਮਹਾਰਾਜ ਇੱਥੇ ਰਹੇ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਵਾ ਸਾਲ ਤੋਂ ਵੱਧ ਦਾ ਸਮਾਂ ਇੱਥੇ ਰਹੇ ਆ। ਤੇ ਦਰਸ਼ਨ ਕਰੋ ਸਾਰੀ ਸੰਗਤ। ਆਹ ਗੁਰਦੁਆਰਾ ਲਿਖਣਸਰ ਸਾਹਿਬ ਆ ਤੇ ਜਿੰਨੀ ਸੰਗਤ ਤੁਸੀਂ ਵੇਖ ਰਹੇ ਹੋ, ਪਾਤਸ਼ਾਹੀ ਦਸਵੀਂ ਲਿਖਣਸਰ ਸਾਹਿਬ। ਇੱਥੇ ਸੰਗਤ ਜੀ ਊੜਾ ਆੜਾ ਲਿਖਿਆ ਜਾਂਦਾ ਆ ਤੇ ਜਿਹੜਾ ਲਿਖਦਾ ਆ ਸ਼ਰਧਾ ਭਾਵਨਾ ਨਾਲ ਫਿਰ ਮਹਾਰਾਜ ਰੰਗ ਭਾਗ ਵੀ ਲਾਉਂਦੇ ਆ, ਉਹਨਾਂ ਨੂੰ ਸਭ ਕੁਛ ਆਉਣ ਲੱਗ ਜਾਂਦਾ। ਆਪਣੇ ਮਾਤਾ ਪਿਤਾ ਆ ਤੇ ਮਾਤਾ ਉਹਨਾਂ ਦੇ ਨਾਲ ਆਏ ਸੀਗੇ।
ਚਲੋ ਆਪ ਪਤਾ ਕਰਨਗੇ ਮੈਂ
ਚਲੋ ਆਜੋ, ਹਾਂਜੀ ਚੱਲੀਏ, ਕਰੀਏ ਦਰਸ਼ਨ ਫਿਰ ਆਓ।
ਹਾਂ ਹਾਂਜੀ, ਆਰਾਮ ਨਾਲ ਮੱਥਾ ਟੇਕ ਲਓ, ਜਲ ਪ੍ਰਸਾਦਾ ਪਾਣੀ ਛਕ ਲਓ, ਦਰਸ਼ਨ ਕਰ ਲਓ। ਸੋ ਬੇਨਤੀ ਮੈਂ ਬੋਲ ਹੀ ਰਿਹਾ ਤਕਰੀਬਨ ਭਾਈ ਬਾਰਾਂ ਵਜੇ ਅੰਮ੍ਰਿਤ ਸੰਚਾਰ ਸ਼ੁਰੂ ਹੋਵੇਗਾ।
ਆਜੋ ਸੰਗਤ ਜੀ ਦਰਸ਼ਨ ਹੈ।
ਕੇਸ਼ੀ ਇਸ਼ਨਾਨ ਕਰਕੇ ਆਪਣੇ। ਸੋ ਆਓ ਜੀ, ਆਪਾਂ ਭਾਈ ਕੀਮਤੀ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਮੁਕਤਾ ਕਥਾ ਦੀ ਦਾਤ ਆਪਣੇ।
ਸੰਗ ਸਹਾਈ ਛੋੜ ਨਾ ਜਾਈ, ਪ੍ਰਭ ਦੀਸੈ ਸਭਨੀ ਥਾਈ। ਪ੍ਰਭ ਦੀਸੈ ਸਭਨੀ ਥਾਈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਅੰਤਰਜਾਮੀ ਸਭ ਮਹਿ ਵਰਤੈ, ਤਾਂ ਭਉ ਕੈਸਾ ਭਾਈ। ਅੰਤਰਜਾਮੀ ਸਭ ਮਹਿ ਵਰਤੈ, ਤਾਂ ਭਉ ਕੈਸਾ ਭਾਈ। ਆਪ ਲਿਏ ਲੜ ਲਾਈ, ਸਭ ਮਹਿ ਵਰਤੈ। ਨਾਨਕ ਪ੍ਰਭ ਸਰਣਾ।
ਸੀਸਾ ਹੈ ਮਹਾਰਾਜ ਦਾ।
ਹਾਂਜੀ ਹਾਂਜੀ।
ਨਾਨਕ ਪ੍ਰਭ ਸਰਣਾਈ, ਨਾਨਕ ਪ੍ਰਭ ਸਰਣਾਈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਸਭ ਮਹਿ ਵਰਤੈ, ਅੰਤਰਜਾਮੀ ਸਭ ਮਹਿ ਵਰਤੈ, ਤਾ ਭਉ ਕੈਸਾ ਭਾਈ, ਅੰਤਰਜਾਮੀ ਸਭ ਮਹਿ।
ਮਹਾਰਾਜ ਜੀ ਸ੍ਰੀ ਸਾਹਿਬ ਦਾ ਤੇ ਜਿਹੜੇ ਨੁਕਸ ਪਿਆ ਨਾ, ਉਹ ਜਾਂਦੀਆਂ ਅੰਦਰ।
ਆਇਆ ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ, ਆਨੰਦ ਆਨੰਦ ਗੁਣ ਗਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਠਾਕੁਰ ਤੁਮ
ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ। ਨਾਥ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ।